MANDI GOBINDGARH ਵਿਖੇ ਕਈ ਮਿਲ ਮਾਲਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਇੱਥੇ ਕਈ ਕਬਾੜੀਆਂ ਦੀ ਦੁਕਾਨਾਂ ਨੇ, ਜਿੱਥੇ ਕਿ ਚੋਰੀ ਦਾ ਸਮਾਨ ਖਰੀਦਿਆ ਤੇ ਵੇਚਿਆ ਜਾਂਦਾ ਹੈ। ਇਸ ਦੇ ਚਲਦੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਜਿਸ ਦੇ ਤਹਿਤ ਟ੍ਰੈਫਿਕ police ਫਤਿਹਗੜ੍ਹ ਸਾਹਿਬ ਅਤੇ ਥਾਣਾ MANDI GOBINDGARH ਦੀ police ਵੱਲੋਂ ਕੱਲ੍ਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੌਰਾਨ ਇੱਕ ਦੁਕਾਨ ਦੇ ਵਿੱਚ ਕੁਝ ਅਜਿਹਾ ਸਮਾਨ ਪਾਇਆ ਗਿਆ, ਜਿਸ ਸੰਬੰਧੀ ਦੁਕਾਨ ਦਾ ਮਾਲਕ ਕੋਈ ਵੀ ਬਿੱਲ, ਬਿਲਟੀ ਜਾਂ ਕੋਈ ਹੋਰ ਸਬੂਤ ਪੇਸ਼ ਨਹੀਂ ਕਰ ਪਾਇਆ। ਇਸ ਦੇ ਚਲਦੇ FIR number 48 ਥਾਣਾ MANDI GOBINDGARH ਵਿਖੇ ਦਰਜ ਕੀਤੀ ਗਈ, ਜਿਸ ਦੇ ਵਿੱਚ ਤਕਰੀਬਨ 6 ਕੁਇੰਟਲ 20 ਕਿਲੋਗ੍ਰਾਮ ਦਾ ਲੋਹੇ ਦਾ ਸਮਾਨ ਬਰਾਮਦ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਅੱਗੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਇਹ ਮੁਹਿੰਮ ਹੈ, ਇਹ ਅੱਗੇ ਵੀ ਜਾਰੀ ਰਹੇਗੀ ਅਤੇ ਜਿਹੜੇ ਵੀ ਕਾਰੋਬਾਰੀ ਜਾਂ ਦੁਕਾਨਦਾਰ ਜਾਂ ਕੋਈ ਵੀ ਵਿਅਕਤੀ ਜਿਹੜਾ ਇਸ ਕਾਰੋਬਾਰ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਤਾਂ ਉਹਦੇ ਵਿਰੁੱਧ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਧੰਨਵਾਦ। MANDI GOBINDGARH ਵਿਖੇ ਕਈ ਮਿਲ ਮਾਲਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਇੱਥੇ ਕਈ ਕਬਾੜੀਆਂ ਦੀ ਦੁਕਾਨਾਂ ਨੇ, ਜਿੱਥੇ ਕਿ ਚੋਰੀ ਦਾ ਸਮਾਨ ਖਰੀਦਿਆ ਤੇ ਵੇਚਿਆ ਜਾਂਦਾ ਹੈ। ਇਸ ਦੇ ਚਲਦੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਜਿਸ ਦੇ ਤਹਿਤ ਟ੍ਰੈਫਿਕ police ਫਤਿਹਗੜ੍ਹ ਸਾਹਿਬ ਅਤੇ ਥਾਣਾ MANDI GOBINDGARH ਦੀ police ਵੱਲੋਂ ਕੱਲ੍ਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੌਰਾਨ ਇੱਕ ਦੁਕਾਨ ਦੇ ਵਿੱਚ ਕੁਝ ਅਜਿਹਾ ਸਮਾਨ ਪਾਇਆ ਗਿਆ, ਜਿਸ ਸੰਬੰਧੀ ਦੁਕਾਨ ਦਾ ਮਾਲਕ ਕੋਈ ਵੀ ਬਿੱਲ, ਬਿਲਟੀ ਜਾਂ ਕੋਈ ਹੋਰ ਸਬੂਤ ਪੇਸ਼ ਨਹੀਂ ਕਰ ਪਾਇਆ। ਇਸ ਦੇ ਚਲਦੇ FIR number 48 ਥਾਣਾ MANDI GOBINDGARH ਵਿਖੇ ਦਰਜ ਕੀਤੀ ਗਈ, ਜਿਸ ਦੇ ਵਿੱਚ ਤਕਰੀਬਨ 6 ਕੁਇੰਟਲ 20 ਕਿਲੋਗ੍ਰਾਮ ਦਾ ਲੋਹੇ ਦਾ ਸਮਾਨ ਬਰਾਮਦ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਅੱਗੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਇਹ ਮੁਹਿੰਮ ਹੈ, ਇਹ ਅੱਗੇ ਵੀ ਜਾਰੀ ਰਹੇਗੀ ਅਤੇ ਜਿਹੜੇ ਵੀ ਕਾਰੋਬਾਰੀ ਜਾਂ ਦੁਕਾਨਦਾਰ ਜਾਂ ਕੋਈ ਵੀ ਵਿਅਕਤੀ ਜਿਹੜਾ ਇਸ ਕਾਰੋਬਾਰ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਤਾਂ ਉਹਦੇ ਵਿਰੁੱਧ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਧੰਨਵਾਦ। MANDI GOBINDGARH ਵਿਖੇ ਕਈ ਮਿਲ ਮਾਲਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਇੱਥੇ ਕਈ ਕਬਾੜੀਆਂ ਦੀ ਦੁਕਾਨਾਂ ਨੇ, ਜਿੱਥੇ ਕਿ ਚੋਰੀ ਦਾ ਸਮਾਨ ਖਰੀਦਿਆ ਤੇ ਵੇਚਿਆ ਜਾਂਦਾ ਹੈ। ਇਸ ਦੇ ਚਲਦੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਜਿਸ ਦੇ ਤਹਿਤ ਟ੍ਰੈਫਿਕ police ਫਤਿਹਗੜ੍ਹ ਸਾਹਿਬ ਅਤੇ ਥਾਣਾ MANDI GOBINDGARH ਦੀ police ਵੱਲੋਂ ਕੱਲ੍ਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੌਰਾਨ ਇੱਕ ਦੁਕਾਨ ਦੇ ਵਿੱਚ ਕੁਝ ਅਜਿਹਾ ਸਮਾਨ ਪਾਇਆ ਗਿਆ, ਜਿਸ ਸੰਬੰਧੀ ਦੁਕਾਨ ਦਾ ਮਾਲਕ ਕੋਈ ਵੀ ਬਿੱਲ, ਬਿਲਟੀ ਜਾਂ ਕੋਈ ਹੋਰ ਸਬੂਤ ਪੇਸ਼ ਨਹੀਂ ਕਰ ਪਾਇਆ। ਇਸ ਦੇ ਚਲਦੇ FIR number 48 ਥਾਣਾ MANDI GOBINDGARH ਵਿਖੇ ਦਰਜ ਕੀਤੀ ਗਈ, ਜਿਸ ਦੇ ਵਿੱਚ ਤਕਰੀਬਨ 6 ਕੁਇੰਟਲ 20 ਕਿਲੋਗ੍ਰਾਮ ਦਾ ਲੋਹੇ ਦਾ ਸਮਾਨ ਬਰਾਮਦ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਅੱਗੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਇਹ ਮੁਹਿੰਮ ਹੈ, ਇਹ ਅੱਗੇ ਵੀ ਜਾਰੀ ਰਹੇਗੀ ਅਤੇ ਜਿਹੜੇ ਵੀ ਕਾਰੋਬਾਰੀ ਜਾਂ ਦੁਕਾਨਦਾਰ ਜਾਂ ਕੋਈ ਵੀ ਵਿਅਕਤੀ ਜਿਹੜਾ ਇਸ ਕਾਰੋਬਾਰ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਤਾਂ ਉਹਦੇ ਵਿਰੁੱਧ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਧੰਨਵਾਦ।
MANDI GOBINDGARH ਵਿਖੇ ਕਈ ਮਿਲ ਮਾਲਕਾਂ ਵੱਲੋਂ ਸ਼ਿਕਾਇਤ ਕੀਤੀ ਗਈ ਕਿ ਇੱਥੇ ਕਈ ਕਬਾੜੀਆਂ ਦੀ ਦੁਕਾਨਾਂ ਨੇ, ਜਿੱਥੇ ਕਿ ਚੋਰੀ ਦਾ ਸਮਾਨ ਖਰੀਦਿਆ ਤੇ ਵੇਚਿਆ ਜਾਂਦਾ ਹੈ। ਇਸ ਦੇ ਚਲਦੇ ਮਾਣਯੋਗ ਐਸਐਸਪੀ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ, ਜਿਸ ਦੇ ਤਹਿਤ ਟ੍ਰੈਫਿਕ police ਫਤਿਹਗੜ੍ਹ ਸਾਹਿਬ ਅਤੇ ਥਾਣਾ MANDI GOBINDGARH ਦੀ police ਵੱਲੋਂ ਕੱਲ੍ਹ ਸਰਪ੍ਰਾਈਜ਼ ਚੈਕਿੰਗ ਕੀਤੀ ਗਈ। ਇਸ ਚੈਕਿੰਗ ਦੌਰਾਨ ਇੱਕ ਦੁਕਾਨ ਦੇ ਵਿੱਚ ਕੁਝ ਅਜਿਹਾ ਸਮਾਨ ਪਾਇਆ ਗਿਆ, ਜਿਸ ਸੰਬੰਧੀ ਦੁਕਾਨ ਦਾ ਮਾਲਕ ਕੋਈ ਵੀ ਬਿੱਲ, ਬਿਲਟੀ ਜਾਂ ਕੋਈ ਹੋਰ ਸਬੂਤ ਪੇਸ਼ ਨਹੀਂ ਕਰ ਪਾਇਆ। ਇਸ ਦੇ ਚਲਦੇ FIR number 48 ਥਾਣਾ MANDI GOBINDGARH ਵਿਖੇ ਦਰਜ ਕੀਤੀ ਗਈ, ਜਿਸ ਦੇ ਵਿੱਚ ਤਕਰੀਬਨ 6 ਕੁਇੰਟਲ 20 ਕਿਲੋਗ੍ਰਾਮ ਦਾ ਲੋਹੇ ਦਾ ਸਮਾਨ ਬਰਾਮਦ ਕੀਤਾ ਗਿਆ। ਦੋਸ਼ੀ ਨੂੰ ਗ੍ਰਿਫਤਾਰ ਕਰਕੇ ਇੱਕ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ ਅਤੇ ਅੱਗੇ ਤਫਤੀਸ਼ ਅਮਲ ਵਿੱਚ ਲਿਆਂਦੀ ਜਾ ਰਹੀ ਹੈ। ਇਸ ਤੋਂ ਇਲਾਵਾ ਜਿਹੜੀ ਇਹ ਮੁਹਿੰਮ ਹੈ, ਇਹ ਅੱਗੇ ਵੀ ਜਾਰੀ ਰਹੇਗੀ ਅਤੇ ਜਿਹੜੇ ਵੀ ਕਾਰੋਬਾਰੀ ਜਾਂ ਦੁਕਾਨਦਾਰ ਜਾਂ ਕੋਈ ਵੀ ਵਿਅਕਤੀ ਜਿਹੜਾ ਇਸ ਕਾਰੋਬਾਰ ਦੇ ਵਿੱਚ ਲਿਪਤ ਪਾਇਆ ਜਾਂਦਾ ਹੈ, ਤਾਂ ਉਹਦੇ ਵਿਰੁੱਧ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਧੰਨਵਾਦ।